ਸੁਰਿੰਦਰ, ਗਰਮੀ ਬੜੀ ਹੈ ਰਸੋਈ 'ਚ ਤੇ।
ਗਰਮੀ ਇੰਨੀ ਆ ਨਾ ਦੀਦੀ, ਜਿਹੜੀ ਕੋਈ ਕਹਿਣ ਦੀ ਗੱਲ ਨਹੀਂ ਗੀ।
ਸੌਦਾ ਲਿਖਣ ਡੇ ਹੋ?
ਹਾਂਜੀ।
ਚੱਲ ਲੈ ਲਓ ਫਿਰ, ਮੰਗਾ ਲੈਨੇ ਆ ਹਨਾ।
ਆਹੋ, ਮੈਂ ਕਿਹਾ ਹਨਾ ਥੋੜਾ ਰਹਿ ਗਿਆ ਵਾ ਤੇ ਮੰਗਾ ਲੈਨੇ ਆ।
ਆਹ ਤੇ ਮੇਰੀ ਗੱਲ ਸੁਣੋ, ਉਹਨਾਂ ਨੇ ਪਿੰਡ ਵਰਗਾ ਸੰਧਾਰਾ ਲੈ ਕੇ ਕਿਸੇ ਨੇ?
ਹਾਂ। ਨਹੀਂ ਦੀਦੀ, ਆਉਣਾ ਵਾ। ਅੱਗੇ ਤੁਹਾਨੂੰ ਪਤਾ ਵੀਰ ਜੀ ਆਉਂਦੇ ਸੀ ਤੇ ਹੁਣ ਉਹ ਤੇ ਚਲ ਗਏ ਆ ਬਾਹਰ, ਉਹਨਾਂ ਕੋਲ ਤੇ ਨਹੀਂ ਆਇਆ ਜਾਣਾ ਤੇ ਭਾਬੀ ਜੀ ਆਉਣਗੇ।
ਹਾਂ।
ਡਏ ਸੀ ਕੱਲ ਫੋਨ ਕਰਨ ਵੀ ਅਸੀਂ ਆਉਣਾ ਵਾ, ਤੇ ਮੈਂ ਕਿਹਾ ਕੋਈ ਨੀ, ਤੁਹਾਡਾ ਆਪਣਾ ਘਰ ਆ, ਜਦੋਂ ਮਰਜ਼ੀ ਆ ਜਿਓ।
ਅੱਛਾ ਅੱਛਾ। ਹਾਂ। ਅੱਛਾ, ਚਲ ਆਉਣਗੇ ਅੱਜ।
ਤੇ ਤੁਹਾਡੇ
ਮੇਰੇ ਮੰਮੀ ਆਉਣ ਲੱਗੇ ਆ।
ਉਹ ਅੱਜ ਆਉਣ ਲੱਗੇ ਆ?
ਹਾਂ, ਆਉਣ ਲੱਗੇ, ਫੋਨ ਆਇਆ ਸੀ ਤੇ ਆਖਣ ਡਏ ਆਉਂਦੇ ਆ।
ਅੱਛਾ, ਤੇ ਉਹਦਾ ਦੂਜੀ ਮੈਡਮ ਦਾ ਕੁਛ ਲੱਗਾ ਪਤਾ ਕਿ ਨਹੀਂ?
ਹਾਂ। ਪਤਾ ਨਹੀਂ ਅੜੀਏ, ਉਹਨੇ ਕੋਈ ਦੱਸਿਆ ਵੀ ਨਹੀਂ ਆ। ਅੱਗੇ ਵੀ ਕਿਹੜਾ ਆਉਂਦੇ ਹੁੰਦੇ ਹਨਾ ਉਹ।
ਆਹੋ, ਫਿਰ ਇਹ ਆ ਨਾ ਵੀ ਘਰੋਂ ਵੀ ਮਾੜੇ ਆ ਤੇ ਲਿਆਉਣ ਵੀ ਕੀ, ਸੌ ਦੋ ਸੌ ਰੁਪਈਆ ਦੇਣਗੇ, ਸੌ ਦੋ ਸੌ ਕਿਰਾਇਆ ਖਰਚ ਕੇ ਆਉਣਗੇ।
ਹੂੰ। ਆਹੋ, ਕੀ ਪਤਾ ਫੇਰ ਆਉਣਾ ਕਿ ਨਹੀਂ ਆਉਣਾ ਹਨਾ ਉਹਨਾਂ ਨੇ।
ਆਹੋ, ਇਹ ਤੇ ਹੈ। ਚਲੋ ਮਰਜ਼ੀ ਕਿਹਦੀ, ਸਾਡੇ ਤੇ ਆਪਣੇ ਤੇ ਆਉਣਾ ਹੀ ਹੈ ਨਾ।
ਆਹੋ, ਆਉਣਗੇ, ਮੰਮੀ ਆਉਣ ਆਉਣ ਲੱਗੇ ਕਹਿੰਦੇ।
ਅੱਛਾ।
ਹਾਂ, ਚੱਲ ਫਿਰ ਮੈਂ ਚਾਹ ਚੂਹ ਦਾ ਕਰ ਲਾਂ ਕੁਛ, ਮੰਮੀ ਨੇ ਆਉਣਾ।
ਠੀਕ ਆ, ਕੋਈ ਨੀ, ਮੈਂ ਵੀ ਕਰਾਉਣੀ ਆ ਨਾਲ ਕੁਝ।
ਆਹ।
ਦੀਦੀ, ਕੀ ਕਹਿੰਦੇ ਹੋ?
ਕੁਛ ਨੀ, ਬਸ ਮੈਂ ਰੋਟੀ ਲੱਗੀ ਬਣਾਉਣ, ਮੰਮੀ ਆਉਣ ਲੱਗੇ ਸੀ।
ਅੱਛਾ, ਮੰਮੀ ਆਉਣ ਲੱਗੇ ਆ?
ਹਾਂਜੀ।
ਠੀਕ ਆ।
ਤੇ ਤੁਹਾਡੇ ਨਹੀਂ ਆਉਣਾ ਘਰੋਂ ਕਿਸੇ ਨੇ ਵੀ?
ਨਹੀਂ ਸੁਰਿੰਦਰ, ਤੈਨੂੰ ਪਤਾ ਭਾਬੀ ਦਾ ਇਹੀ ਟਾਈਮ ਹੈਗਾ ਤੇ ਇਸ ਕਰਕੇ ਉਹਨਾਂ ਨੇ ਨਹੀਂ ਆਉਣਾ ਹੈਗਾ।
ਤੇ ਹੁਣ ਤੇ ਭਾਬੀ ਦਾ ਟਾਈਮ ਆ, ਉਹਨਾਂ ਨੂੰ ਬਹਾਨਾ ਮਿਲ ਗਿਆ। ਜਦੋਂ ਨਹੀਂ ਟਾਈਮ ਤੇ ਉਦੋਂ ਕਿਹੜਾ ਆਉਂਦੇ ਰਹੇ ਆ। ਉਹ ਵੀ ਆਂਦੇ ਹੋਣੇ ਆ ਨਾ ਦੀਦੀ ਵੀ ਸੌ ਦੋ ਸੌ ਕਿਰਾਇਆ ਖਰਚ ਕੇ ਜਾਣਾ ਤੇ ਸੌ ਦੋ ਸੌ ਰੁਪਈਆ ਇਹਦੇ ਹੱਥ 'ਚ ਰੱਖਣਾ, ਚਾਰ ਪੰਜ ਸੌ ਰੁਪਈਆ ਖੁੱਲ ਜਾਣਾ ਵਾ, ਤਾਂ ਹੀ ਨਹੀਂ ਆਉਂਦੇ ਹੋਣੇ ਆ। ਸੰਧਾਰੇ ਤੇ ਆਉਣੇ ਆ ਸਾਡੇ। ਵੇਖੀ ਹਾਂ ਜਦੋਂ ਮੇਰੀ ਭਾਬੀ ਆਈ ਕਿੰਨਾ ਸਮਾਨ ਉਹਨੇ ਲੈ ਕੇ ਆਉਣਾ ਵਾ।
ਤੇ ਉਧਰੋਂ ਮੇਰੀ ਮੰਮੀ ਆਈ ਤੇ ਵੇਖੀ ਕਿੱਡੇ ਲਿਫਾਫੇ ਭਰ ਭਰ ਲਿਆਉਣੇ ਉਹਨੇ।
ਇਧਰੋਂ ਲਫਾਫੇ ਨਹੀਂ ਨਾ ਆਉਂਦੇ ਤਾਂ ਨਹੀਂ ਉਹ ਆਉਂਦੇ ਵਿਚਾਰੇ ਵੀ ਸ਼ਰਮ ਦੇ ਮਾਰੇ ਵੀ ਉਹਨਾਂ ਨੇ ਤੇ ਉਹ ਦੂਜੀਆਂ ਉਹਦੀਆਂ ਜਠਾਣੀਆਂ ਦਰਾਣੀਆਂ ਜਿਹੜੀਆਂ, ਉਹਨਾਂ ਦੇ ਤੇ ਪੇਕਿਆਂ ਤੋਂ ਬੜਾ ਕੁਛ ਆਉਣਾ ਵਾ।
ਨਹੀਂ, ਭਾਵੇਂ ਛੋਟਾ ਵੀਰ ਭਾਵੇਂ ਆ ਹੀ ਜਾਵੇ।
ਵੇਖਾਂਗੇ ਜਦੋਂ ਆਊਗਾ।
ਕੀ ਪਤਾ ਆਉਣਾ ਵੀ ਹੈ ਕਿ ਨਹੀਂ ਉਹਨੇ।
ਉਹਨਾਂ ਨੇ ਕਿੱਥੇ ਆਉਣਾ ਵਾ ਪੈਸਿਆਂ ਹੁਣੋਂ।
ਹਾਏ, ਕਿੰਨੀਆਂ ਗੱਲਾਂ ਸੁਣਾਈਆਂ ਮੈਨੂੰ ਸੁਰਿੰਦਰ ਨੇ ਤੇ ਜਸਬੀਰ ਨੇ। ਕਹਿੰਦੇ ਤੇਰੇ ਕਿਹੜੇ ਸੰਧਾਰੇ ਆਣੇ ਆ। ਚਲੋ ਜਿੰਨੇ ਜੋਗੇ ਹੈਗੇ ਆ ਉਹ ਕਰਦੇ ਹੀ ਆ, ਥੋੜਾ ਬਹੁਤੇ ਕਰਦੇ ਹੀ ਆ ਜਿੰਨਾ ਕਰਦੇ ਆ। ਪਰ ਇਹਨਾਂ ਦੇ ਨਾ ਅਮੀਰ ਹੈਗੇ ਆ ਪੇਕੇ, ਅਮੀਰ ਆ ਤੇ ਕਿੰਨਾ ਕੁਛ ਦੇ ਕੇ ਜਾਂਦੇ ਆ, ਤਾਂ ਹੀ ਮੈਨੂੰ ਗੱਲਾਂ ਸੁਣਾਉਂਦੀਆਂ ਵਾ। ਮੇਰੇ ਵੀ ਤੇ ਪੇਕੇ ਕਰਦੇ ਹੀ ਆ ਥੋੜੇ ਬਹੁਤ, ਚਲੋ ਮੇਰੇ ਭਰਾ ਵਾ, ਕਰਦੇ ਹੀ ਆ ਥੋੜਾ ਬਹੁਤਾ ਕਰਦੇ ਹੀ, ਜਿੰਨਾ ਜਿੰਨੇ ਜੋਗੇ ਹੈਗੇ ਕਰਕੇ ਜਾਂਦੇ ਹੀ ਆ। ਮੇਰੇ ਰੱਬਾ, ਕਿਸੇ ਦੇ ਪੇਕੇ ਗਰੀਬ ਨਾ ਹੋਣ।
ਦੀਦੀ, ਮੈਨੂੰ ਨਾ ਇੱਕ ਗੱਲ ਚੇਤੇ ਆਈ ਆ, ਤੁਸੀਂ ਕਹਿਣ ਦੇ ਹੋ ਨਾ ਵੀ ਮ- ਮੰਮੀ ਨੇ ਆਉਣਾ ਵਾ ਤੁਹਾਡੀ ਨੇ ਅੱਜ, ਤੇ ਆਉਣਾ ਤੇ ਮੇਰੀ ਭਾਬੀ ਨੇ ਵੀ, ਉਹ ਤੇ ਰਾਤੀ ਵੀ ਫੋਨ ਡਈ ਕਰਨ, ਉਹਨੇ ਸਾਰੀ ਸ਼ੋਪਿੰਗ ਕਰ ਲਈ ਆ।
ਹਾਂਜੀ। ਹਾਂਜੀ। ਅੱਛਾ।
ਤੇ ਮੈਂ ਵੀ ਫਿਰ ਫੋਨ ਕਰਕੇ ਕਹਿ ਦਿੰਦੀ ਆ ਵੀ ਆਪੇ ਅੱਜ ਹੀ ਆ ਜਾਂਦੇ ਆ।
ਆਹੋ, ਚੱਲ ਇਕੱਠੀਆਂ ਆ ਜਾਣਾ, ਅੱਡਾ ਤੇ ਇੱਕੋ ਹੀ ਪੈਣਾ ਹੈ ਨਾ ਉਹਨਾਂ ਨੂੰ।
ਹਨਾ, ਅੱਡਾ ਇੱਕੋ ਪੈਣਾ ਵਾ, ਆਪੇ ਫਿਰ ਅੱਡੇ ਤੇ ਇਕੱਠੀਆਂ ਹੋ ਜਾਣਗੀਆਂ ਤੇ ਇਕੱਠੀਆਂ ਆ ਜਾਣਗੀਆਂ ਇੱਧਰ ਨੂੰ।
ਆਹੋ, ਚਲ ਕਰ ਲਓ ਫੋਨ ਫਿਰ।
ਨਾਲੇ ਹਨਾ ਇਕੱਠੀਆਂ ਆਉਣਗੀਆਂ, ਮਾਸਾ ਟੋਰ ਬਣ ਜੂਗੀ ਸਾਡੀ ਵੀ।
ਆਹੋ, ਕਰ ਲਓ ਫੋਨ ਫਿਰ।
ਫੋਨ ਕਰ ਲੈਣੀ ਆ ਮੈਂ ਉਹਨੂੰ।
ਆਹੋ, ਕਰ ਲਓ।
ਆ ਦਿਓ, ਆਹ ਹੀ ਦੇ ਦਿਓ ਆਪਣੇ ਵਾਲਾ, ਮੇਰਾ ਤੇ ਚਾਰਜਿੰਗ ਤੇ ਲੱਗਾ ਵਾ।
ਮੇਰਾ ਨਹੀਂ ਤੇ।
ਚੱਲ ਮੈਂ ਵੇਖਨੀ ਆ, ਬਾਹਰ ਪਿਆ ਹੋਣਾ।
ਆਹੋ, ਚਾਰਜਿੰਗ ਤੇ ਲੱਗਾ ਸੀ ਫੋਨ।
ਅੱਛਾ, ਚਲੋ ਕਰ ਲਓ ਫਿਰ।
ਆਹੋ, ਮੈਂ ਕਰ ਲਈ। ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ।
ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਸੁਰਿੰਦਰ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹਾਂ ਵਧੀਆ, ਕੀ ਕਰਨ ਡੇ?
ਕੁਛ ਵੀ ਨਹੀਂ, ਵਿਹਲੇ। ਹੋਰ ਕੰਮ ਕੁਮ ਹੋ ਗਿਆ ਜੇ?
ਹਾਂਜੀ ਹਾਂਜੀ, ਕੰਮ ਕਰ ਲਿਆ, ਫ੍ਰੀ ਹੋਏ ਸੀ।
ਤੇ ਜੇ ਹੋ ਗਏ ਹੋ ਫ੍ਰੀ ਤੇ ਉਹ ਨਾ ਦੀਦੀ ਦੀ ਮੰਮੀ ਨੇ ਵੀ ਆਉਣਾ ਵਾ ਅੱਜ, ਤੇ ਤੁਸੀਂ ਵੀ ਅੱਜ ਹੀ ਆ ਜਾਓ ਹਾਂ ਫਿਰ ਸੰਧਾਰਾ ਲੈ ਕੇ।
ਤੇ ਵੀਰ ਤੇਰਾ ਤੇ ਕੰਮ ਤੇ ਚਲ ਗਿਆ ਵਾ, ਤੇ ਕਿੱਦਾਂ ਫਿਰ ਹੁਣ ਮੈਂ ਕਰਾਂਗੀ?
ਪਤਾ ਕਿ ਉਹ ਦੀਦੀ ਦੀ ਮੰਮੀ ਨੇ ਨਾ ਸਕੂਟੀ ਤੇ ਆਉਣਾ ਵਾ।
ਅੱਛਾ।
ਤੇ ਅੱਡਾ ਤੇ ਆਪਣਾ ਇਕੱਠਾ ਹੀ ਪੈਂਦਾ ਆ।
ਹਾਂ।
ਤੇ ਤੁਸੀਂ ਆ ਜਾਓ ਤੇ ਅੱਗੇ ਅੱਡੇ ਤੇ ਆ ਕੇ ਤੁਸੀਂ ਫਿਰ ਇਕੱਠੇ ਹੋ ਜਿਓ ਤੇ ਇਕੱਠੀਆਂ ਆ ਜਿਓ ਘਰ। ਉਹ- ਉਹਨਾਂ ਨੇ ਸਕੂਟੀ ਤੇ ਆਉਣਾ, ਉਹਨਾਂ ਦੇ ਨਾਲ ਆ ਜਿਓ।
ਚਲੋ ਠੀਕ ਆ, ਉਦਾਂ ਤਾਂ ਸਾਰੀ ਸਮਾਨ ਤੇ ਸਾਰਾ ਲੈ ਆਂਦਾ ਸੀ, ਤੇ ਕੋਈ ਨੀ ਮੈਂ ਇੱਕ ਵਾਰ ਤੁਹਾਡੇ ਵੀਰ ਨੂੰ ਫੋਨ ਕਰਕੇ ਪੁੱਛ ਲੈਣੀ ਆ।
ਹਾਂ, ਪੁੱਛ ਕੇ ਤੇ ਚੱਲ ਫਿਰ ਆ ਜਿਓ ਚੰਗਾ।
ਠੀਕ ਜੀ।
ਹਾਂ ਠੀਕ ਆ। ਚੱਲ ਹੁਣ ਆਪੇ ਹਨਾ ਆ ਜਾਣਗੇ ਅੱਜ ਹੀ।
ਕੀ ਕਹਿੰਦੇ, ਆ ਜਾਣੀ ਆ?
ਆਹੋ, ਕਹਿੰਦੀ ਵੀਰ ਨੂੰ ਫੋਨ ਕਰਕੇ ਪੁੱਛ ਲੈਂਦੀ ਆ ਤੇ ਫਿਰ ਚੱਲ ਆ ਜਾਂਦੀ ਆ।
ਆਹ ਚਲੋ ਇਕੱਠੀਆਂ ਆ ਜਾਣਗੀਆਂ ਹਨਾ।
ਇਕੱਠੀਆਂ ਆ ਜਾਣਗੀਆਂ, ਨਾਲੇ ਗਰਮੀ ਬੜੀ ਆ, ਸਾਡਾ ਵੀ ਇਕੱਠਾ ਹੀ ਕੰਮ ਨਿਬੜ ਜੂਗਾ ਰੋਟੀ ਪਾਣੀ ਦਾ।
ਆਹ ਉਹ ਕਿਤੇ ਬੱਸਾਂ 'ਚ ਧੱਕੇ ਖਾਂਦੀ ਰਹੇਗੀ ਉਹ ਵੀ।
ਨਾਲੇ ਗਰਮੀ ਬੜੀ, ਰਸੋਈ 'ਚ ਵੀ ਅੱਜ ਵੀ ਵੜਾਂਗੇ, ਕੱਲ ਪਰਸੋਂ ਫੇਰ ਵੜਾਂਗੇ ਤੇ ਇੱਕੋ ਵਾਰੀ ਕੰਮ ਨਿਬੜ ਜੂਗਾ।
ਆਹੋ। ਆਹ ਤੇ ਰੋਟੀ ਪਾਣੀ ਤੇ ਬਣਿਆ ਹੋਣਾ ਵਾ।
ਹੋਰ ਹੁਣ ਰੋਟੀ ਪਾਣੀ ਤੇ ਬਣਾਇਆ ਹੀ ਆ, ਕੰਮ ਸਾਰਾ ਹੋਇਆ ਸਾਡਾ ਹਨਾ।
ਹਾਂਜੀ। ਆਹ ਤੇ ਮੰਮੀ ਤੇ ਤੁਰ ਪਏ ਹੋਣੇ, ਤੁਹਾਨੂੰ ਕਹਿਣਾ ਫੋਨ ਕਰ ਲਓ ਇੱਕ ਵਾਰੀ ਤੇ ਪੁੱਛ ਕੇ ਤੇ ਦੱਸ ਦਿੰਦੇ ਹਨਾ।
ਕਰ ਲੈਣਾ ਹੁਣ ਉਹਨੇ ਆਪੇ ਕਰ ਲੈਣਾ ਫੋਨ, ਨੰਬਰ ਹੈਗਾ ਉਹਨਾਂ ਕੋਲ।
ਹਾਂ। ਠੀਕ ਆ।
ਹਾਂ।
ਆਹ ਬੜੀ ਭਾਰੀ ਹੈ ਭੈਣਾ, ਇੱਕ ਤੇ ਆਹ ਬੜੀ ਭਾਰੀ ਭੈਣਾ, ਮੇਰੀ ਬਾਂਹ ਸੁਕਾਤੀ ਇਹਨੇ ਅੱਜ।
ਮੰਮੀ ਆ ਗਏ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ ਪੁੱਤਰ?
ਹਾਂ ਠੀਕ ਠਾਕ, ਤੁਸੀਂ ਸੁਣਾਓ?
ਠੀਕ ਹੈ, ਆਪਣਾ ਵਧੀਆ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਜੇ?
ਲੈ ਪ੍ਰਾਹੁਣੇ ਆ ਗਏ।
ਹਾਂ ਵਧੀਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਹੋਰ ਸਭ ਠੀਕ ਆ?
ਵਧੀਆ ਵਧੀਆ, ਆ ਜਾਓ
ਹਾਂ ਵਧੀਆ।
ਬਹਿ ਜਾਓ।
ਆ ਜਾਓ, ਬਾਹਰ ਗਰਮੀ ਬੜੀ ਆ, ਅੰਦਰ ਏਸੀ ਲਾਇਆ, ਅੰਦਰ ਆ ਜਾਓ ਤੁਸੀਂ।
ਆ ਸਮਾਨ ਫੜੋ। ਚਲੋ।
ਹੋਰ ਭਾਬੀ ਜੀ ਘਰੇ ਠੀਕ ਹੀ ਸਾਰੇ?
ਹਾਂਜੀ, ਸਭ ਠੀਕ ਆ।
ਮੰਮੀ ਜੀ ਤੁਸੀਂ ਸੁਣਾਓ, ਠੀਕ ਹੀ ਸਾਰੇ?
ਹੈਲੋ ਭਾਬੀ ਜੀ।
ਹਾਂਜੀ, ਸਭ ਠੀਕ, ਵਧੀਆ।
ਚਲੋ ਵਧੀਆ ਚਾਹੀਦਾ ਆ।
ਪੁੱਤ ਤੁਸੀਂ ਨਹੀਂ ਲੈਣਾ?
ਨਹੀਂ, ਅਸੀਂ ਨਾ ਹੁਣ ਤੁਹਾਡੇ ਗਾੜੀ ਗਾੜੀ ਚਾਹ ਪੀ ਕੇ ਹਟੇ ਆ।
ਅੱਛਾ।
ਹਾਂਜੀ, ਕੋਈ ਨੀ, ਤੁਸੀਂ ਫੜੋ।
ਠੀਕ ਹੈ।
ਲਵੋ ਭਾਬੀ ਜੀ ਫੜੋ।
ਹਾਂਜੀ, ਲੈ ਲੈਂਦੀ।
ਤੁਸੀਂ ਬੈਠੋ ਤੇ ਫਿਰ ਮੈਂ ਆ ਗਈ ਇੱਕ ਮਿੰਟ।
ਸਮਾਨ ਵੀ ਲਿਆਇਓ, ਬਾਹਰ ਰੱਖਿਆ ਬੈੱਡ ਤੇ।
ਹਾਂ ਕੋਈ ਨੀ, ਮੈਂ ਲੈ ਆਉਂਦੀ ਸਾਰਾ।
ਠੀਕ।
ਚਲੋ ਫਿਰ ਗਰਮ ਹੋ ਜਾਣਾ।
ਹਾਂਜੀ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਗੁਰਪਾਲ, ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ, ਠੀਕ ਹੋ?
ਹਾਂਜੀ ਠੀਕ ਆ। ਮੈਂ ਅੱਗੇ ਵੇਖਣ ਨਹੀਂ ਲੱਭਣ ਨਹੀਂ ਡੇ, ਕੀ ਕਰਦੇ ਸੀਗੇ?
ਮੈਂ ਉਹ ਅਹ, ਕਰਨ ਵਾਸਤੇ ਆਉਣਾ ਸੀ ਨਾ, ਉਹ ਲੈਣ ਗਈ ਸੀ ਉਹਨੂੰ।
ਅੱਛਾ। ਠੀਕ ਆ।
ਤੇ ਤੁਸੀਂ ਹੁਣੇ ਆਏ ਜੇ?
ਹਾਂਜੀ, ਹੁਣੇ ਆਏ ਆ। ਹੋਰ ਪਰਿਵਾਰ ਪਿੱਛੇ ਠੀਕ ਆ?
ਹਾਂਜੀ, ਸਾਰੇ ਵਧੀਆ, ਤੁਸੀਂ ਸੁਣਾਓ ਆਪਣਾ।
ਆਪਣਾ ਵਧੀਆ। ਆਇਆ ਨਹੀਂ ਕੋਈ ਅਜੇ?
ਨਹੀਂ, ਅਜੇ ਉਹ ਭਾਬੀ ਨੂੰ ਟਾਈਮ ਹੈ ਨਾ, ਇਸ ਕਰਕੇ ਤੇ ਫਿਰ ਉਹਨਾਂ ਨੇ ਸ਼ਾਇਦ ਛੋਟਾ ਵੀਰ ਭਾਵੇਂ ਆਵੇਗਾ।
ਅੱਛਾ ਅੱਛਾ, ਮੈਂ ਆਂਦੀ ਆ ਭਾਵੇਂ ਚਲੇ ਗਏ ਹੁਣ, ਸਾਡੇ ਤੋਂ ਪਹਿਲਾਂ ਹੋ ਗਏ ਹੋਣੇ।
ਨਹੀਂ ਨਹੀਂ, ਆਣਾ ਅਜੇ ਉਹਨਾਂ ਨੇ।
ਅੱਛਾ ਅੱਛਾ।
ਤੇ ਹੋਰ ਤੁਸੀਂ ਸਮਰ ਨੂੰ ਲੈ ਆਉਣਾ ਸੀ ਨਾਲ।
ਸਮਰ ਸਕੂਲ ਗਿਆ ਸੀ।
ਅੱਛਾ ਅੱਛਾ, ਠੀਕ ਆ। ਤੇ ਬਣਾ
ਚੱਲ ਕੋਈ ਨਾ, ਸਾਰਾ ਮਹੀਨਾ ਸੰਧਾਰੇ ਦਾ ਹੀ ਆ, ਜਦੋਂ ਮਰਜ਼ੀ ਕੋਈ ਲੈ ਕੇ ਆ ਜੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ।
ਤੇ ਬਣਾਈ ਰੋਟੀ ਰਾਟੀ?
ਹਾਂ, ਰੋਟੀ ਬਣਾ ਲਈ ਦੀ।
ਹਾਂਜੀ, ਚਲੋ ਮੈਂ ਚਾਹ ਚੂਹ ਬਣਾਵਾਂ ਫਿਰ।
ਕੋਈ ਨਹੀਂ, ਬਣਾ ਲੈਨੇ ਆ।
ਇੱਕ ਸੁੱਕ ਲਿਆਂਦਾ ਜਿਹੜਾ ਤੁਹਾਡੇ ਲਈ।
ਹਾਏ, ਇਹ ਤੇ ਦੋਵੇਂ ਜਣੀਆਂ ਖਰਚਾ ਹੀ ਬੜਾ ਕਰ ਆਈਆਂ ਵਾ।
ਤੇ ਹੋਰ ਕੀ ਹੈ।
ਪਤਾ ਹਾਲ
ਇਹ ਰਹਿਣ ਦੇਣਾ ਸੀ ਤੁਸੀਂ ਮੇਰਾ।
ਇਹ ਤੇ ਇਹ ਤੇ ਜਠਾਣੀ ਦਾ ਹੀ।
ਅੱਛਾ, ਜਠਾਣੀ ਦਾ ਵਾ।
ਹਾਂਜੀ।
ਠੀਕ ਹੈ।
ਇੱਕੋ ਜਿਹੇ ਸਾਰੇ ਰੰਗ ਵੱਖਰੇ ਵੱਖਰੇ ਵੇਖ ਲੈ ਜਿਹੜਾ ਰੰਗ ਰੱਖਣਾ ਤੂੰ। ਆਹ ਇੱਕ ਦਾ ਹੀ ਜਸਵੀਰ ਦਾ।
ਅੱਛਾ, ਮੇਰਾ ਸੂਟ ਹੈ।
ਹਾਂਜੀ, ਇੱਕ ਤੁਹਾਡਾ ਤੇ ਇੱਕ ਗੁਰਪਾਲ ਦਾ।
ਅੱਛਾ।
ਆਹ ਸੁਰਿੰਦਰ ਦਾ।
ਲੈ, ਮੇਰਾ ਸਾਰਿਆਂ ਨਾਲੋਂ ਸੋਹਣਾ ਜੀ।
ਸੁਰਿੰਦਰ, ਤੇਰਾ ਸੂਟ ਵੀ ਸੋਹਣਾ ਹੀ ਆ।
ਤੇ ਪੁੱਤ ਭਾਜੀ ਤੇਰੀ ਆ ਲਿਫਾਫਿਆਂ 'ਚ ਆ ਪੈਕ ਕੀਤੀ ਡੱਬੇ ਹੈ। ਤੇ ਆਹ ਲੈ ਤੇਰੀ ਭਾਬੀ ਨੇ ਕੰਗਣ ਲਏ ਤੇਰੇ ਲਈ ਨਾਲੇ। ਜਸਵੀਰ, ਆਹ ਲੈ ਤੇਰੀ ਭਾਬੀ ਨੇ ਤੇਰੇ ਲਈ ਕੰਗਣ ਲਏ ਸੀ। ਤੇ ਆਹ ਲੈ, ਆਹ ਪੰਜ ਹਜ਼ਾਰ ਰੁਪਇਆ ਭੇਜਿਆ ਉਹਨਾਂ ਨੇ।
ਕੰਗਣ ਤੇ ਬੜੇ ਸੋਹਣੇ ਮੰਮੀ। ਮੰਮੀ ਜੀ, ਪੈਸੇ ਤੇ ਰਹਿਣ ਦੋ।
ਆ ਫੜੋ, ਉਹਨਾਂ ਨੇ ਭੇਜਿਆ ਪੁੱਤ, ਮੈਂ ਕਿਹੜਾ ਆਪਣੇ ਕੋਲ।
ਚਲ ਥੋੜੇ ਦੇ ਦੋ।
ਆ ਫੜੋ।
ਤੁਸੀਂ ਤੇ ਮਾਸੀ ਜੀ ਅੱਗੇ ਬੜਾ ਖਰਚਾ ਕਰ ਆਏ ਹੋ।
ਤੇ ਆਹ ਵੇਖੋ, ਆਹ ਤੇਰੇ ਵੀਰ ਨੂੰ ਵੱਡੇ ਨੌਕਰੀ ਮਿਲੀ ਆ ਤੇ ਆਹ ਐਲ ਈ ਡੀ ਛੋਟੀ ਜਿਹੀ ਲੈ ਕੇ ਦਿੱਤੀ ਉਹਨਾਂ ਨੇ।
ਮੈਂ ਮੰਮੀ ਐਵੇਂ ਖਰਚਾ ਕਰਕੇ ਆ ਗਏ ਆ।
ਤੂੰ ਤੇ ਆਪਣੇ ਅੰਦਰ ਲਾ ਕੇ ਤੇ ਵੇਖਿਆ ਕਰ ਹੁਣ ਐਸੀ।
ਕਹਿੰਦੀ ਚੱਲ ਬੱਚੇ ਗੇਮਾਂ ਗੁਮਾਂ ਵੇਖਦੇ ਤੇ ਇੱਥੇ ਲਾ ਖੜਿਆ ਕਰੀ, ਬੱਚੇ ਵੇਖਣ ਨੀ ਦਿੰਦੇ ਟੀਵੀ, ਤੇ ਇਹ ਤੇ ਬੱਚਿਆਂ ਨੂੰ ਲਾ ਦਿਆ ਕਰਿਓ, ਉਹ ਵੇਖਦੇ ਰਹਿਣ।
ਠੀਕ ਹੈ ਮੰਮੀ ਜੀ।
ਹਾਂਜੀ।
ਇਹ ਕੰਗਨ ਦੀਦੀ, ਕੰਗਨ ਬੜੇ ਸੋਹਣੇ ਨੇ।
ਹਾਂਜੀ।
ਆ ਲਓ ਸੁਰਿੰਦਰ, ਆ ਤੁਹਾਡੀ ਜਠਾਣੀ ਦਾ ਸੂਟ।
ਅੱਛਾ, ਲਓ ਦੀਦੀ, ਤੁਸੀਂ ਤੇ ਆਪਣਾ ਫੜੋ ਹਾਂ।
ਆ ਭਾਬੀ ਜੀ ਐਵੇਂ ਖਰਚਾ ਹੀ ਕਰ ਆਏ ਮੇਰੇ ਤੇ ਤੇ।
ਤੇ ਆ ਉਹਨੂੰ ਦੂਜੀ ਦਾ ਆ।
ਆ ਲਓ ਸੁਰਿੰਦਰ ਤੁਹਾਡਾ।
ਹਾਏ, ਇੰਨਾ ਖਰਚਾ ਕਰ ਲਿਆ ਤੁਸੀਂ।
ਚਲ ਕੋਈ ਨਹੀਂ।
ਤੇ ਸ਼ਾਪ ਵੀ ਬਣਾ ਲਏ ਤੇ ਇੰਨਾ ਖਰਚਾ ਨਹੀਂ ਨਾ ਕਰਨਾ।
ਸੋਹਣੀ ਹੈ ਨਾ ਮੁੰਦਰੀ ਵੀ।
ਉਹ ਵੀਰ ਤੇਰੇ ਵੀਰ ਤੇਰਾ ਕਹਿਣ ਡਿਆ ਸੀ ਲੈ ਜਾਂਦੇ ਬਣਾ ਕੇ।
ਹਾਂਜੀ, ਸੋਹਣੀ ਹੈ।
ਹਾਂ, ਸੋਹਣੀ ਹੈ।
ਕੰਗਣ ਵੀ ਸੋਹਣੀ ਹੈ ਚਾਂਦੀ ਦੇ।
ਹੂੰ, ਲੈ ਪਾਓ ਹੁਣ।
ਤੁਸੀਂ ਤੇ ਬੜਾ ਖਰਚਾ ਕਰ ਲਿਆ ਏ। ਚੱਲ ਮੈਂ ਪਾ ਹੀ ਲੈਣੀ ਆ ਸਾਰਾ ਕੁਛ।
ਕੋਈ ਨੀ ਪੁੱਤ, ਇਹ ਕਿਹੜਾ ਟਾਈਮ ਘੜੀ ਮੁੜੀ ਆਉਂਦਾ ਵਾ, ਸਾਲ 'ਚ ਇੱਕ ਵਾਰੀ ਆਉਣਾ ਹੁੰਦਾ, ਧੀਆਂ ਨੇ ਕਿਹੜਾ ਮੂੰਹ ਮੰਗਣਾ ਹੁੰਦਾ, ਆਪ ਹੀ ਮਾਂ ਪਿਓ ਦਿੰਦਾ ਵਾ।
ਪੈਸੇ ਥੋੜੇ ਕਰ ਦੋ।
ਨਹੀਂ, ਕੋਈ ਨਹੀਂ, ਥੋੜੇ ਹੀ ਆ।
ਸੂਟ ਵੀ ਭਾਰਾ ਲੱਗਣ ਡਿਆ ਆ।
ਸੂਟ ਰੰਗ ਪਸੰਦ ਆਇਆ ਸੂਟ ਦਾ?
ਹਾਂ, ਬਹੁਤ ਸੋਹਣਾ ਹੈ।
ਚਲੋ ਸਵਾ ਕੇ ਪਾ ਕੇ ਆਇਓ ਫਿਰ ਹੁਣ।
ਤੇ ਭਾਬੀ ਜੀ ਤੁਸੀਂ ਥੋੜਾ ਖਰਚਾ ਕਰ ਲੈਂਦੇ, ਹੁਣ ਤੇ ਰੱਖੜੀ ਵੀ ਆਉਣ ਵਾਲੀ ਹੈ, ਤੇ ਚੱਲ ਤੁਸੀਂ ਉੱਤੇ ਵੀ ਤੇ ਖਰਚਾ ਕਰਨਾ ਵਾ ਤੇ ਥੋੜਾ ਕਰ ਲੈਂਦੇ ਹੁਣ।
ਚਲੋ ਕੋਈ ਗੱਲ ਨੀ, ਜਦੋਂ ਰੱਖੜੀ ਆਏਗੀ ਉਦੋਂ ਰੱਖੜੀ ਵੀ ਵੇਖੀ ਜਾਊਗਾ।
ਚਲੋ ਠੀਕ ਹੈ ਫਿਰ, ਜਦੋਂ ਦੇਣ ਵਾਲੇ ਇੰਨੀ ਗੱਲ ਕਹਿੰਦੇ ਤੇ ਫਿਰ ਕੱਲ ਹੀ ਅਸੀਂ ਹਨਾ ਕਹਿਣਾ ਵਾ।
ਦਸ ਦਾ ਸਮਾਨ ਰੱਖ ਲਈਏ ਫਿਰ ਅੰਦਰ।
ਹਾਂਜੀ।
ਆ ਤੁਹਾਡੇ ਅਹ, ਬਿ- ਬਿਸਕੁਟ ਵੀ ਜੇ ਆ ਜੇ ਪਏ।
ਚਲੋ ਕੋਈ ਨੀ।
ਹਾਂ।
ਜਸਵੀਰ, ਐਲਡੀ ਲਾ ਕੇ ਵੇਖੋ ਭਲਾ ਕਿੱਡੀ ਕਿਆ, ਮੈਨੂੰ ਤਾਂ ਜਿੱਦਾਂ ਉਹਨਾਂ ਪੈਕ ਕਰਕੇ ਫੜਾਈ ਮੈਂ ਲੈ ਆਈ।
ਹਾਂਜੀ ਮੰਮੀ ਜੀ। ਕੋਈ ਨੀ ਮੰਮੀ, ਕੱਢ ਕੇ ਵੇਖ ਲੈਨੇ ਆ, ਫਿਰ ਸ਼ਾਮ ਨੂੰ ਆਉਂਦੇ ਬੱਚੇ ਤੇ ਫਿਰ ਲਵਾ ਲਾਂਗੇ ਹਨਾ।
ਆ ਠੀਕ ਹੈ ਫਿਰ, ਜਿੱਥੇ ਲਾਉਣੀ ਉਹ ਲਾ ਲਿਓ ਤੇ ਕ- ਕੱਢ ਕੇ ਵੇਖੋ ਭਲਾ ਕਿੱਡੀ ਕੁ ਆ।
ਕੋਈ ਨੀ ਮਾਸੀ ਜੀ, ਤੁਸੀਂ ਹੁਣ ਬੈਠੋ ਸਮਾਨ ਚੁੱਕ ਕੇ ਤੇ ਫਿਰ ਰੋਟੀ ਖਾ ਲਓ, ਰੋਟੀ ਵੀ ਬਣੀ ਆ।
ਠੀਕ ਹੈ, ਠੀਕ ਹੈ।
ਮੰਮੀ ਜੀ।
ਹਾਂਜੀ।
ਆ ਵੇਖਿਓ ਇੱਧਰ।
ਲਾ ਲਈ ਆ?
ਆਹੋ, ਆ ਮੈਂ ਕੱਢੀ ਆ ਬਾਹਰ।
ਚਲ ਠੀਕ ਆ, ਬੱਚਿਆਂ ਵਾਸਤੇ ਬੜੀ ਵਧੀਆ ਹੈ।
ਆਹੋ, ਤਾਂ ਤੁਹਾਡੀ ਹੈਗੀ ਮੰਮੀ ਵੱਡੀ, ਵੇਖੋ ਹਾਂ, ਤੁਸੀਂ ਜਾਣ ਕੇ ਲੈ ਕੇ ਆਏ।
ਅੱਛਾ, ਬੱਚੇ ਜਿੱਦ ਕਰਦੇ, ਮੈਂ ਚਲੋ ਗੇਮਾਂ ਗੂਮਾਂ ਲਾ ਦਿਆ ਕਰੋ, ਬੱਚੇ ਗੇਮਾਂ ਖੇਡਦੇ।
ਨਹੀਂ ਦੀਦੀ, ਸੋਹਣੀ ਲੱਗਣ ਡਈ ਹੈ ਲੱਗੀ।
ਆਹ ਚਲ ਬੱਚਿਆਂ ਦੇ ਰੂਮ ਚ ਲਵਾ ਦਿੰਦੇ ਹਨਾ।
ਹਾਂਜੀ।
ਹਾਂ ਹਾਂ, ਬੱਚਿਆਂ ਵਾਸਤੇ ਬੜੀ ਵਧੀਆ, ਕਿਉਂਕਿ ਐਵੇਂ ਤੁਹਾਨੂੰ ਮੁੜ ਕੇ ਵੇਖਣ ਨਹੀਂ ਦਿੰਦੇ ਕੁਛ, ਤੁਸੀਂ ਇਹਨੂੰ ਗੇਮਾਂ ਗੂਮਾਂ ਬੱਚਿਆਂ ਨੂੰ ਵੱਖਰੀਆਂ ਲਾ ਦਿਓ।
ਹਾਂਜੀ। ਚਲੋ ਕੋਈ ਨੀ, ਆਉਂਦੇ ਫਿਰ ਸ਼ਾਮ ਨੂੰ ਫਿਰ ਲਵਾ ਲੈਨੇ ਆ।
ਹਾਂਜੀ ਦੀਦੀ।
ਕੱਪੜੇ ਦੇ ਆਈ ਉਹਦੇ।
ਆਹੋ ਹਨਾ, ਲਿਆਂਦੇ ਆ, ਹੁਣ ਦੇ ਆਈਏ।
ਆਹੋ, ਉਹਦਾ ਤੇ ਉਹਦੇ ਪੇਕਿਆਂ ਦਾ ਸਾਨੂੰ ਤੇ ਆਉਂਦੇ ਨੀਗੇ, ਤੇ ਚਲੋ ਜਿਹੜੇ ਹੁਣ
ਮੈਂ ਤੇ ਮੈਂ ਤੇ ਆਪਣੀ ਭਾਬੀ ਨੂੰ ਕਿਹਾ ਸੀ ਵੀ ਰਹਿਣ ਦਿਓ ਉਹਦਾ, ਪਤਾ ਨਹੀਂ ਉਹ ਵੀ ਕੀ ਸੋਚ ਕੇ ਲੈ ਆਏ ਆ।
ਚੱਲ ਜਿਹੜੇ ਲਿਆਂਦੇ ਹੁੰਦੇ ਨੇ ਤੇ ਪੈਣੇ ਹੀ ਆ ਹਨਾ, ਚੱਲ ਦੇ ਆਈਏ।
ਆ ਫੜਾ ਆਉਂਦੀ ਆ। ਚਲੋ ਨਾਲੇ ਆਪਣੇ ਸਾਂਭੀਏ ਫਿਰ ਹਨਾ।
ਹਾਂ।
ਜੀ ਕਰ ਲਓ ਨਾ ਤੇ ਫੇਰ ਉਹਦਾ ਕਿੱਡੇ ਦਾ ਕਿੱਡਾ ਹੀ ਆ।
ਆਹੋ, ਇਹ ਤੇ ਹੈ।
ਹਾਂ। ਇਹ ਕੀ ਕਰਦੇ ਹੋ ਦੀਦੀ?
ਮੈਂ ਸੌਦਾ ਵੇਖਣ ਡਈ ਕਿਹੜਾ ਕਿਹੜਾ ਰਹਿ ਗਿਆ ਲਿਖਣ ਵਾਲਾ, ਮੈਂ ਲਿਖ ਦੇਵਾਂ।
ਤੇ ਸੌਦਾ ਅਕਸਰ ਮੈਂ ਲਿਖਿਆ ਵਾ ਤੇ ਮੈਂ ਸਾਰਾ ਹੀ ਲਿਖਿਆ ਹੋਣਾ, ਮੈਂ ਥੋੜਾ ਥੋੜੀ ਲਿਖਣਾ ਸੀ।
ਆਹੋ ਚਲੋ ਮੈਂ ਵੇਖ ਲਾਂ ਨਿਆਣਿਆਂ ਦੇ ਮੈਂ।
ਤੁਹਾਨੂੰ ਵੈਸੇ ਵੀ ਆਦਤ ਵਾ ਨੁੱਕਰ ਚੁੰਨੀਆਂ ਕਰਨ ਦੀ। ਆ ਮੰਮੀ, ਭਾਬੀ ਮੇਰੀ ਸੂਟ ਲੈ ਕੇ ਆਈ ਤੁਹਾਡੇ ਵਾਸਤੇ।
ਆ ਮੰਮੀ ਨੇ ਤੁਹਾਡਾ ਲਿਆਂਦਾ ਦੀ।
ਅੱਛਾ, ਸੋਹਣੇ ਆ ਸੂਟ।
ਸੂਟ ਤੇ ਪੈਸੇ ਲੱਗੇ ਆ, ਸੂਟ ਤੇ ਆਪੇ ਸੋਹਣੇ ਹੋਣੇ ਆ। ਤੇਰਿਆਂ ਤੋਂ ਕਿਹੜਾ ਕੁਛ ਆਉਣਾ ਵਾ। ਨਾਲੇ ਬਿਸਕੁਟਾਂ ਦੀ ਫਿਕਰ ਨਾ ਕਰੀ, ਇਹਦੀ ਮੰਮੀ ਵੀ ਕਿੰਨੇ ਲੈ ਕੇ ਆਈ ਤੇ ਮੇਰੀ ਭਾਬੀ ਵੀ ਲੈ ਕੇ ਆਈ ਆ। ਉਹ ਬਾਅਦ ਚੋਂ
ਚਲ ਕੋਈ ਨੀ, ਜੇ ਨਾ ਆਉਣਗੇ ਤੁਹਾਡੇ ਤੇ ਚਲੋ ਉਹੀ ਸਮਾਨ ਖਾ ਪੀ ਲਿਓ।
ਨਾਲੇ ਦੀਦੀ ਉਹ ਕਿੰਨੇ ਕੁ ਅਸੀਂ ਖਾ ਲੈਣੇ, ਬਾਅਦ ਚੋਂ ਵੀ ਡੰਗਰਾਂ ਨੂੰ ਪਾਉਣੇ ਆ ਤੇ ਤੁਸੀਂ ਖਾ ਲਿਓ।
ਆਹੋ,
ਚੱਲ ਆ ਜਾਓ।
ਮੰਮੀ ਵੀ ਕਿੰਨਾ ਸਮਾਨ ਲੈ ਆਈ ਆ ਤੇ ਤੁਹਾਡੀ ਭਾਬੀ ਕਿੰਨਾ ਲੈ ਆਈ ਆ।
ਕਿੰਨ- ਕਿੰਨਾ ਹੀ ਲੈ ਆਈ ਆ, ਚੱਲ ਤੁਸੀਂ ਖਾ ਲਿਓ, ਕੋਈ ਗੱਲ ਨਹੀਂ, ਆ ਜਾਓ।
ਸੂਟ ਤੇ ਦੇ ਕੇ ਗਈਆਂ ਵਾ, ਨਾਲ ਕਿੰਨੀਆਂ ਗੱਲਾਂ ਸੁਣਾ ਕੇ ਗਈਆਂ ਵਾ। ਰੱਬਾ, ਕਿਸੇ ਦੇ ਪੇਕੇ ਗਰੀਬ ਵੀ ਨਾ ਹੋਣ। ਮੈਂ ਕਰਦੀ ਹਾਂ ਆਪਣੀ ਭਾਬੀ ਨੂੰ ਫੋਨ। ਚੱਲ ਤੁਸੀਂ ਵੀ ਮੈਨੂੰ ਮਾੜਾ ਮੋਟਾ ਸੰਧਾਰਾ ਜਿਹੜਾ ਬਣਦਾ ਸੰਦਾ ਦੇ ਜਾਓ, ਤੇ ਮੈਂ ਵੀ ਆਪਣੀ ਜਠਾਣੀਆਂ ਨੂੰ ਦਿਖਾਉਣ ਵਾਲੀ ਬਣਾ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ।
ਦੀਦੀ, ਸਤਿ ਸ਼੍ਰੀ ਅਕਾਲ।
ਕੀ ਹਾਲ, ਠੀਕ ਹੋ?
ਹਾਂਜੀ ਹਾਂਜੀ, ਤੁਸੀਂ ਸੁਣਾਓ, ਠੀਕ ਹੋ?
ਹਾਂਜੀ ਹਾਂਜੀ, ਹੋਰ ਕੀ ਕਰਨ ਡੇ ਸੀ?
ਕੁਛ ਨੀ, ਲੰਮੇ ਪਈ ਸੀ ਕੰਮ ਕਰਕੇ।
ਅੱਛਾ, ਮੈਂ ਕੀ ਕਹਿਣ ਡਈ ਸੀ, ਮੈਂ ਕਿਹਾ ਮੇਰੀਆਂ ਜਠਾਣੀਆਂ ਦਾ ਨਾ ਸੰਧਾਰਾ ਆਇਆ ਵਾ ਤੇ ਤੁਸੀਂ ਮੈਨੂੰ ਥੋੜਾ ਬਹੁਤਾ ਜੋ ਤੁਹਾਡਾ ਬਣਦਾ ਸੰਦਾ ਮੈਨੂੰ ਵੀ ਦੇ ਜਾਓ।
ਹਾਂਜੀ।
ਹਾਂ।
ਅੱਛਾ, ਸੰਧਾਰਾ। ਜੀ ਤੁਹਾਨੂੰ ਪਤਾ ਹੀ ਹੈ ਵੀਰ ਤੁਹਾਡਾ ਇੱਥੋਂ ਸ਼ਹਿਰ ਤੋਂ ਬਾਹਰ ਗਏ ਆ ਕੰਮ ਕਰਨ।
ਆਹੋ, ਚਲੋ ਅ, ਛੋਟੇ ਨੂੰ ਭੇਜ ਦਿਓ ਤੁਸੀਂ।
ਕਰਨ ਹੱਥ। ਚਲੋ ਮੈਂ ਪੁੱਛਣੀ ਹੈ ਵੀਰ ਤੁਹਾਡੇ ਨੂੰ, ਉੱਥੇ ਕਰਨ ਨੂੰ ਭੇਜ ਦਿੰਦੀ ਆ।
ਹਾਂ ਕ- ਤੇ ਭਾਬੀ ਜੀ, ਮੈਂ ਇੰਝ ਕਰਦੀ ਹਾਂ, ਮੈਂ ਨਾ ਤੁਹਾਨੂੰ ਰੁਪਈਆ ਦਸ ਕੁ ਹਜ਼ਾਰ ਨਾ ਤੁਹਾਡੇ ਭਾਜੀ ਤੁਹਾਡੇ ਕੋਲ ਲੈ ਕੇ ਨਾ ਤੇ ਕਰਨ ਨੂੰ ਸੈਂਡ ਕਰ ਦਾਂਗੀ ਤੇ ਉਹਨੂੰ ਕਹੇ ਮੈਨੂੰ ਨਾ ਸੋਹਣਾ ਜਿਹਾ ਸੰਧਾਰਾ ਬਣਾ ਕੇ ਲਿਆਏ, ਮੇਰੀਆਂ ਜਠਾਣੀਆਂ ਦਰਾਣੀਆਂ ਵਾਸਤੇ ਵੀ ਸੂਟ ਬਣਾ ਲਿਆਏ, ਉਹਨਾਂ ਦੇ ਪੇਕਿਆਂ ਵੀ ਮੈਨੂੰ ਸੂਟ ਆਇਆ ਤੇ ਮੈਨੂੰ ਭਾਬੀ ਜੀ ਕਿੰਨੀਆਂ ਕਿੰਨੀਆਂ ਗੱਲਾਂ ਕੀਤੀਆਂ ਉਹਨਾਂ ਨੇ।
ਹਾਂਜੀ। ਨਹੀਂ ਨਹੀਂ, ਤੁਸੀਂ ਪੈਸੇ ਰਹਿਣ ਦਿਓ, ਅਸੀਂ ਜਿੰਨਾ ਸਰਦਾ ਬਣੇਗਾ ਅਸੀਂ ਤੁਹਾਨੂੰ ਭੇਜ ਦਿੰਦੇ ਹਾਂ, ਟੈਨਸ਼ਨ ਨਾ ਪਾਇਓ।
ਨਹੀਂ, ਮੈਂ ਮੈਂ ਤੁਹਾਨੂੰ ਨਾ ਉਹਨੂੰ ਕਰਨ ਦੇ ਫੋਨ ਤੇ ਨਾ ਭਾਜੀ ਤੁਹਾਡੇ ਕੋਲ ਪੈਸੇ ਲੈ ਕੇ ਮੈਂ ਸੈਂਡ ਕਰ ਦਾਂਗੀ ਤੇ ਉਹਨੂੰ ਕਹੋ ਸੋਹਣਾ ਜਿਹਾ ਬਣਾ ਕੇ ਲਿਆਏ ਸੰਧਾਰਾ।
ਅੱਛਾ। ਠੀਕ ਹੈ, ਮੈਂ ਤੁਹਾਡੇ ਭਾਈ ਨਾਲ ਗੱਲ ਕਰਕੇ ਦੱਸਣੀ ਆ।
ਹਾਂਜੀ, ਠੀਕ ਜੇ।
ਠੀਕ ਹੈ, ਓਕੇ।
ਚੱਲ ਮੈਂ ਨਾ ਕਰਨ ਦੇ ਫੋਨ ਤੇ ਨਾ ਪੈਸੇ ਸੈਂਡ ਕਰ ਦਾਂਗੀ ਤੇ ਮੈਂ ਕਹੂੰਗੀ ਕਿ ਮੈਨੂੰ ਸੋਹਣਾ ਜਿਹਾ ਸੰਧਾਰਾ ਬਣਾ ਕੇ ਲਿਆਏ, ਇਹਨਾਂ ਦੇ ਪੇਕਿਆਂ ਤੋਂ ਮੈਨੂੰ ਸੂਟ ਆਏ ਆ, ਚੱਲ ਮੇਰੇ ਪੇਕਿਆਂ ਤੋਂ ਵੀ ਆਣਗੇ ਤੇ ਮੈਂ ਵੀ ਦੇਣ ਵਾਲੀ ਬਣਾਂਗੀ। ਮੈਂ ਨਾ ਇੱਦਾਂ ਕਰਦੀ ਹਾਂ, ਕਰਨ ਨੂੰ ਨਾ ਦਸ ਹਜ਼ਾਰ ਰੁਪਏ ਗੂਗਲ ਪੇ ਕਰ ਦਿੰਦੀ ਹਾਂ, ਉਹਨੂੰ ਕਹਿੰਦੀ ਹਾਂ ਕਿ ਸੋਹਣਾ ਜਿਹਾ ਸੰਧਾਰਾ ਬਣਾ ਲਿਆਏ ਮੇਰੇ ਵਾਸਤੇ। ਚੱਲ ਪੈਸੇ ਤਾਂ ਸੈਂਡ ਹੋ ਗਏ, ਮੈਂ ਮੈਸੇਜ ਕਰ ਦਿੰਦੀ ਹਾਂ। ਹੈਲੋ ਕਰਨ, ਮੈਂ ਨਾ ਤੈਨੂੰ ਨਾ ਦਸ ਹਜ਼ਾਰ ਰੁਪਇਆ ਸੈਂਡ ਕੀਤਾ ਵਾ ਤੇ ਤੂੰ ਇੰਝ ਕਰੀ ਮੇਰੇ ਪੁੱਤ ਨਾ ਅ, ਸੋਹਣਾ ਜਿਹਾ ਸੰਧਾਰਾ ਬਣਾ ਲਿਆਈ ਮੇਰੇ ਵਾਸਤੇ ਤੇ ਮੇਰੀਆਂ ਜਠਾਣੀ ਦਰਾਣੀਆਂ ਦਾ ਵੀ ਸੂਟ ਬਣਾ ਲਿਆਈ ਤੇ ਨਾਲ ਫਲ ਫਰੂਟ ਵੀ ਲੈ ਆਈ, ਨਾਲੇ ਬਿਸਕੁਟ ਵੀ ਲੈ ਆਈ ਤੇ ਪੈਸੇ ਮੈਂ ਤੈਨੂੰ ਸੈਂਡ ਕਰਤੇ ਆ, ਠੀਕ ਹੈ? ਆ ਜੀ ਅੱਜ ਸ਼ਾਮਾਂ ਤੱਕ ਆ ਜੀ। ਚੱਲ ਆਪੇ ਬਣਾ ਲਿਆਏਗਾ ਹੁਣ।
ਦੀਦੀ।
ਆ ਕਰਨਾ ਹੈ ਵਾ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਮੈਂ ਜਾ ਮੈਂ ਪਾਣੀ ਲੈ ਕੇ ਆਵਾਂ।
ਉਹ ਬੈਠੋ। ਲਿਆਓ।
ਕੱਲੇ ਆਏ ਹੋ?
ਹਾਂਜੀ, ਇਕੱਲਾ ਹੀ ਆਇਆ। ਉਹ ਭਾਈ ਨੂੰ ਕੰਮ ਸੀ ਨਾ ਤੇ ਤਾਂ ਹੀ ਮੈਂ ਇਕੱਲਾ ਆ ਗਿਆ।
ਅੱਛਾ ਅੱਛਾ।
ਇਹ ਗਲਾਸੀਆ ਤੋਂ। ਅੱਛਾ, ਭਾਬੀ ਜੀ ਨੇ ਭੇਜਿਆ ਵਾ।
ਸਮਾਨ ਭੇਜਿਆ ਭਾਬੀ ਜੀ ਨੇ?
ਹਾਂਜੀ ਹਾਂਜੀ।
ਕਰਨੀ ਇੱਕੋ ਹੀ ਸੂਟ?
ਕੋਈ ਆਣਾ ਹੈ, ਤੁਹਾਨੂੰ ਪਤਾ ਆਪਾਂ ਜਿੱਦਾਂ ਸਾਡੇ ਹਾਲਾਤ ਚੱਲਣ ਡੇ ਆ।
ਮੈਂ ਤੇ ਦਸ ਹਜ਼ਾਰ ਸੈਂਡ ਕੀਤਾ ਤੈਨੂੰ ਮੈਂ।
ਇੱਕ ਮਿੰਟ, ਇਹ ਪਹਿਲੇ ਭਾਬੀ ਇਹ ਭੇਜਿਆ ਕਰ, ਇਹ ਦੋ ਸੌ ਰੁਪਈਆ। ਤੇ ਆਹ ਇੱਕ ਚੀਜ਼ ਹੋਰ ਸੱਚ, ਤੁਸੀਂ ਗੂਗਲ ਪੇ ਕੀਤੇ ਨਾ ਸਾਨੂੰ ਦਸ ਹਜ਼ਾਰ ਰੁਪਈਆ। ਤੇ ਮੇਰੀ ਗੱਲ ਧਿਆਨ ਨਾਲ ਸੁਣੋ, ਜਿੰਨਾ ਸਾਡੇ ਕੋਲ ਪੈਸੇ ਹੈਗੇ ਆ ਆਪਾਂ ਉਨਾ ਹੀ ਤੁਹਾਨੂੰ ਵਰਤਣਾ ਵਾ, ਉਸ ਤੋਂ ਬਾਅਦ ਕਿੱਥੇ ਵਰਤ ਸਕਦੇ ਆ? ਤੁਹਾਨੂੰ ਪਤਾ ਸਾਡੇ ਹਾਲਾਤ ਕਿਹੋ ਜਿਹੇ ਚੱਲਣ ਦੇ ਆ। ਤੇ ਤੁਸੀਂ ਸਾਨੂੰ ਪੈਸੇ ਸੈਂਡ ਕਰਕੇ ਤੇ ਲੋ ਵਿਖਾਓ ਲੋਕਾਂ ਨੂੰ ਕਿ ਲੈ ਜੀ ਆ ਮੈਂ ਭਰਾਵਾਂ ਨੇ ਭੇਜਿਆ, ਭਰਾਵਾਂ ਨੇ ਭੇਜਿਆ, ਚੰਗੀ ਗੱਲ ਹੁੰਦੀ ਹੈ ਦੇਖੋ। ਹਾਂ,
ਉਹ ਤੇ ਗੱਲ ਠੀਕ ਹੈਗੀ। ਪਤਾ ਕੀ, ਮੇਰੀਆਂ ਦਰਾਣੀਆਂ ਦੇ ਨਾ ਕਿੰਨਾ ਕਿੰਨਾ ਸੰਧਾਰਾ ਆਇਆ ਵਾ, ਉਹ ਕਿੰਨਾ ਕਿੰਨਾ ਸਮਾਨ ਦੇ ਕੇ ਗਏ, ਐਲ ਈ ਡੀ ਵੀ ਦੇ ਕੇ ਗਏ, ਇੱਕ ਜਣਾ ਛਾਪ ਪਾ ਕੇ ਗਿਆ ਵਾ, ਤੇ ਕਿੰਨੀਆਂ ਕਿੰਨੀਆਂ ਮੈਨੂੰ ਉਹਨਾਂ ਨੇ ਗੱਲਾਂ ਕੀਤੀਆਂ ਵਾ। ਇਸ ਕਰਕੇ ਮੈਂ ਕਿਹਾ ਮੇਰੇ ਵੀ।
ਉਹਨਾਂ ਦੇ ਵੀ ਪਹਿਲੇ ਇਹੋ ਜਿਹੇ ਕੁਝ ਦਿਨ ਹੁੰਦੇ ਸੀ, ਉਹਨਾਂ ਦੇ ਬਦਲੇ ਸਾਡੇ ਵੀ ਬਦਲਣਗੇ।
ਉਹ ਤੇ ਗੱਲ ਠੀਕ ਹੈਗੀ ਆ, ਚਲੋ ਕੋਈ ਨਹੀਂ,
ਇਹ ਭਾਬੀ ਜੀ ਨੇ ਭੇਜਿਆ ਵਾ, ਸਾਂਭਿਓ, ਠੀਕ ਆ। ਤੇ ਅੱਗੇ ਤੋਂ ਇਹ ਕਦੇ ਹਰਕਤਾਂ ਨਾ ਕਰਿਓ ਕਿਤੇ ਪੈਸੇ ਸੈਂਡ ਕਰਕੇ ਕਿ ਲੈ ਜੀ ਤੁਸੀਂ ਸਮਾਨ ਲੈ ਆਇਓ, ਬਾਅਦ 'ਚ ਵਿਖਾਣਾ ਕਿ ਸਾਡੇ ਭਰਾ ਲੈ ਕੇ ਆਏ। ਇਹ ਤਾਂ ਸਾਨੂੰ ਵੀ ਚੁੱਭਦਾ ਵਾ ਕਿ ਸਾਡੇ ਕੋਲ ਪੈਸੇ ਨਹੀਂ ਹੈਗੇ। ਲਿਆਉਣ ਨੂੰ ਤਾਂ ਆਪਾਂ ਸਭ ਕੁਝ ਲੈ ਕੇ ਆ ਸਕਦੇ, ਪਰ ਇੱਦਾਂ ਨਹੀਂ ਗੱਲ ਬਣਦੀ।
ਚਲੋ ਕੋਈ ਨਹੀਂ, ਜਦੋਂ ਤੁਸੀਂ ਤਰੱ ਜਦੋਂ ਤੁਸੀਂ ਤਰੱਕੀਆਂ ਮੈਨੂੰ ਦਿਓ, ਚੰਗਾ।
ਹਾਂ, ਅੱਗੇ ਦੀਦੀ ਇੱਦਾਂ ਕੰਮ ਨਾ ਕਰਿਓ, ਠੀਕ ਆ? ਇੱਦਾਂ ਚੁੱਭਦਾ ਸਾਨੂੰ।
ਠੀਕ ਆ, ਚਲੋ ਤੁਸੀਂ ਬੈਠੋ, ਮੈਂ ਨਾ ਚਾਹ ਬਣਾ ਕੇ ਲਿਆਉਂਦੀ ਹੁਣ।
ਠੀਕ ਆ ਜੀ, ਚਲੋ ਆਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਵਧੀਆ? ਹਾਂਜੀ, ਅੱਜ ਅਸੀਂ ਵੀਡੀਓ ਵੇਖੀ ਆ ਸਿੰਧਾਰੇ ਦੀ ਉਡੀਕ। ਇਹ ਸੀਨ ਦਿਖਾਇਆ ਗਿਆ ਤੁਹਾਨੂੰ ਕਿ ਕਈ ਧੀਆਂ ਦੇ ਪੇਕੇ ਗਰੀਬ ਘਰ ਹੁੰਦੇ ਹਨ ਤੇ ਉਹ ਧੀਆਂ ਕੀ ਕਰਦੀਆਂ ਨੇ ਕਿ ਆਪਣੇ ਪੇਕਿਆਂ ਚੀਜ਼ ਲਿਆ ਕੇ, ਆਪਣੇ ਘਰੋਂ ਹੀ ਚੀਜ਼ ਲਿਆ ਕੇ ਤੇ ਆਪਣੇ ਪੇਕਿਆਂ ਦਾ ਨਾਂ ਕਰ ਲੈਂਦੀਆਂ ਨੇ। ਤੇ ਗੱਲ ਤੇ ਵੈਸੇ ਗਲਤ ਆ, ਪਰ ਉਹਨਾਂ ਦੀ ਇਸ ਗੱਲ ਪਿੱਛੇ ਕੁਛ ਮਤਲਬ ਕੁਛ ਚੀਜ਼ਾਂ ਛੁਪੀਆਂ ਹੁੰਦੀਆਂ ਨੇ, ਕਿਉਂਕਿ ਉਹ ਚਾਹੁੰਦੀਆਂ ਨੇ ਕਿ ਉਹਨਾਂ ਦੇ ਪੇਕਿਆਂ ਦਾ ਮਾਨ ਸਨਮਾਨ ਵੀ ਵਧੀਆ ਰਹੇ ਤੇ ਸਹੁਰਿਆਂ 'ਚ ਵੀ ਉਹਨਾਂ ਦੀ ਇੱਜ਼ਤ ਬਣੀ ਰਹੇ। ਦੇਖਿਆ ਤੁਸੀਂ ਜਠਾਣੀਆਂ ਨੇ ਕਿੰਨੀਆਂ ਗੱਲਾਂ ਕੀਤੀਆਂ ਉਹਨਾਂ ਨੂੰ, ਤੇ ਗਲਤ ਗੱਲ ਹੈ, ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਪੇਕੇ ਤੇ ਸਾਰਿਆਂ ਦੇ ਮਤਲਬ ਵੀ ਬਰਾਬਰ ਹੀ ਹੁੰਦੇ ਨੇ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਕਮੈਂਟ ਕਰਨਾ ਕਦੀ ਨਾ ਭੁੱਲਿਓ। ਤੇ ਸਾਡੀ ਇੱਕ ਵੀਡੀਓ ਆਉਣ ਲੱਗੀ ਹੈ ਕਲਯੁਗ, ਉਹਦੇ ਵਿੱਚ ਤੁਹਾਨੂੰ ਬਹੁਤ ਵਧੀਆ ਤੁਹਾਨੂੰ ਵੈਬ ਸੀਰੀਜ਼ ਵੇਖਣ ਨੂੰ ਮਿਲੇਗੀ, ਤੇ ਉਹਨੂੰ ਲਾਈਕ ਤੇ ਕਮੈਂਟ ਜ਼ਰੂਰ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ ਉਸ ਵੀਡੀਓ ਨੂੰ। ਠੀਕ ਹੈ ਜੀ, ਕਮਿੰਗ ਸੂਨ ਇਨ ਕਲਯੁਗ।